ਜਿਸ ਦੇ ਪਿੱਛੇ ਫੋਰਸ ਲੱਗ ਗਿਆ, ਉਹ ਕਦੇ ਰਜਿਸਟਰ ਨਹੀਂ ਹੋ ਸਕਦੀ। ਔਰ ਅੱਜ ਤੱਕ ਬੇਗਮਪੁਰਾ ਟਾਈਗਰ ਫੋਰਸਾਂ ਦੋ ਰਜਿਸਟਰ ਹੋਈਆਂ, ਇੱਕ Begampura Tiger Force Welfare Society, ਦੂਜੀ ਹੈਗੀ ਆ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ। ਉਹ ਕਹਿ ਰਿਹਾ ਕਿ ਬੇਗਮਪੁਰਾ ਟਾਈਗਰ ਫੋਰਸ ਨੂੰ ਹੋਰ ਕੋਈ ਯੂਜ਼ ਨਹੀਂ ਕਰ ਸਕਦਾ, ਹੋਰ ਕੋਈ ਉਸ ਦਾ ਨਾਮ ਨਹੀਂ ਲੈ ਸਕਦਾ। ਹੁਣ ਮੌਜੂਦਾ ਮੈਂ ਆ, ਔਰ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਕੱਢਿਆ ਹੋਇਆ। ਮੈਨੂੰ ਸਮਝ ਨਹੀਂ ਆ ਰਹੀ ਕਿ ਉਹ ਕਿਉਂ ਬਾਰ-ਬਾਰ ਕਹਿ ਰਹੇ ਜੀ ਬੇਗਮਪੁਰਾ ਟਾਈਗਰ ਫੋਰਸ ਸਾਡੀ ਆ, ਬਸ ਸਾਡੀ ਆ। ਅਸੀਂ ਸੇਵਾ ਸੁਸਾਇਟੀ ਕਰਾ ਲਈ, ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਹੋਰ ਵੀ ਕਰਾ ਲਵੇ। ਹਰ ਇੱਕ ਨੂੰ ਰਾਈਟ ਆ, ਕਾਨੂੰਨ ਹੈ। ਉਹ ਚੋਰ ਕਹਿੰਦਾ ਮੈਂ ਚੋਰੀ ਕੀਤੀ ਆ? ਕੋਈ ਨਹੀਂ ਕਹਿੰਦਾ ਕਿ ਮੈਂ ਮਾੜਾ ਆ, ਸਾਰੇ ਆਪਣੇ ਆਪ ਨੂੰ ਚੰਗਾ ਹੀ ਕਹਿੰਦੇ ਆ। ਉਹ ਵੀ ਕੰਮ ਕਰਨ, ਸਾਨੂੰ ਕੀ ਇਤਰਾਜ਼ ਆ? ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਆ। ਕੋਈ ਦੇਖਾ, ਜੇ ਆਪਾਂ ਸਮਾਜ ਲਈ ਕੰਮ ਕਰਨਾ, ਫਿਰ ਇਕੱਠੇ ਹੋ ਕੇ ਚੱਲਣਾ ਹੀ ਬਿਹਤਰ ਆ। ਇੱਕ ਬੰਦਾ ਕੱਲ ਆ ਕੇ 2022 ਚ ਆ ਕੇ ਕਹਿ ਰਿਹਾ ਮੈਂ 2009 ਤੋਂ ਆ। ਜੇ 2009 ਦੇਖਿਆ ਨਹੀਂ ਕਿਸੇ ਨੇ ਉਹਨੂੰ। ਜੇ ਬੰਦਾ 2009 ਤੋਂ, ਅਸੀਂ 2009 ਤੋਂ ਕੰਮ ਕਰਦੇ ਹਾਂ, ਲੋਕਾਂ ਨੇ ਦੇਖਿਆ ਆ। ਉਹਨੇ ਕਿਹਾ ਕਿ ਜੋ ਬੇਗਮਪੁਰਾ ਟਾਈਗਰ ਫੋਰਸ ਦਾ ਨਾਮ ਲਊਗਾ, ਉਹ ਤੇ ਮੈਂ ਕੋਰਟ ਕੇਸ ਕਰੂੰਗਾ, ਹਨਾ? ਮੈਂ ਹੁਣ ਲੈਤਾ, ਕਰ ਲਿਆ ਵੀ ਕੋਰਟ ਕੇਸ, ਪਰ ਆਹ ਬੇਗਮਪੁਰਾ ਟਾਈਗਰ ਫੋਰਸ ਹੈ ਨਾ, ਉਹ ਨਹੀਂ ਚੇਂਜ ਹੋਣੀ। ਉਹ ਤਾਂ ਅਸੀਂ ਕੰਮ ਕਰਦੇ ਆ ਰਹੇ 2009 ਤੋਂ, ਅੱਗੇ ਵੀ ਕਰੀ ਜਾਣਾ। ਔਰ ਜਦੋਂ ਕਿ ਸਾਡੇ ਸਾਹ ਆ, ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਚਾਹਣਗੇ, ਅਸੀਂ ਸਮਾਜ ਲਈ ਕੰਮ ਕਰਾਂਗੇ ਔਰ ਬੇਗਮਪੁਰਾ ਟਾਈਗਰ ਫੋਰਸ ਦੇ ਝੰਡੇ ਹੇਠ ਹੀ ਕੰਮ ਕਰਾਂਗੇ। ਅੱਜ ਸਭ ਤੋਂ ਪਹਿਲਾਂ ਤਾਂ jai guru dev, ਜੈ ਭੀਮ, ਜੈ ਭਾਰਤ। ਅੱਜ ਅਸੀਂ ਇੱਕ ਜਨ ਪੰਜਾਬੀ ਨਿਊਜ਼ ਤੇ ਇੱਕ ਵੀਡੀਓ ਦੇਖੀ ਆ, ਜਿਹਦੇ ਵਿੱਚ ਕੁਝ ਬੰਦੇ ਲੱਡੂ ਵੰਡ ਰਹੇ ਆ ਵੀ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋ ਗਈ ਆ। ਔਰ ਮੈਂ ਅਸ਼ੋਕ ਸੱਲਣ, ਨੈਸ਼ਨਲ ਪ੍ਰੈਜ਼ੀਡੈਂਟ Begampura Tiger Force, ਮੇਰੇ ਨਾਲ ਸਾਡੇ ਚੇਅਰਮੈਨ ਸਾਹਿਬ ਬਿੱਲਾ ਦਿਓਵਾਲ ਜੀ, ਇੱਧਰ ਸਾਡੇ ਅਵਤਾਰ ਬਸੀ ਖਵਾਜੂ ਜੀ ਜਨਰਲ ਸਕੱਤਰ, ਔਰ ਜ਼ਿਲ੍ਹਾ ਇੰਚਾਰਜ ਜੱਸੀ ਜੀ, ਔਰ ਸਾਡੇ ਪੰਜਾਬ ਪ੍ਰਧਾਨ ਹਨ ਸ਼੍ਰੀ ਬਿੰਦਰ ਸ਼ਰੋਆ ਜੀ। ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਕਿ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋਣ ਤੇ ਜੋ ਲੱਡੂ ਵੰਡੇ ਗਏ ਆ, ਆਪਾਂ ਕਿੰਨਾ ਕੁ ਚਿਰ ਲੋਕਾਂ ਨੂੰ ਗੁੰਮਰਾਹ ਕਰੀ ਜਾਵਾਂਗੇ? ਸਿਆਣੇ ਕਹਿੰਦੇ ਆ ਨਾ ਕਿ ਅੱਤ ਖੁਦਾ ਦਾ ਬੈਰ ਹੁੰਦਾ। ਅਸੀਂ ਆਪਣੀ ਸਿਫਤਾਂ ਜਿੰਨਾ ਮਰਜ਼ੀ ਕਰੀ ਜਾਈਏ, ਮੈਂ ਜਿੰਨਾ ਆਪਣੇ ਆਪ ਨੂੰ ਮਰਜ਼ੀ ਕਹੀ ਜਾਵਾਂ ਵੀ ਮੈਂ ਬਹੁਤ ਚੰਗਾ ਆ, ਪਰ ਸਮਾਜ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੀ ਆ। ਕੋਈ ਵੀ ਬੰਦਾ ਆਪਣੇ ਆਪ ਨੂੰ ਕਦੀ ਨਹੀਂ ਕਹਿੰਦਾ ਮੈਂ ਮਾੜਾ ਆ। ਉਹ ਕਹਿੰਦਾ ਮੈਂ ਹੀ ਸਮਾਜ ਸਿਰ ਤੇ ਚੁੱਕਿਆ, ਸਾਰਾ ਕੰਮ ਮੈਂ ਹੀ ਸਮਾਜ ਦਾ ਕਰਦਾ। ਪਰ ਇਹ ਸਮਾਜ ਨੂੰ ਪਤਾ ਵੀ ਕੌਣ ਬੰਦਾ ਕੀ ਕਰਦਾ, ਕੀ ਨਹੀਂ ਕਰਦਾ, ਕੌਣ ਬੰਦਾ ਕਿੰਨਾ ਕੁ ਇਮਾਨਦਾਰ ਆ, ਵੀ ਕੀ ਕਰਦਾ। ਔਰ ਬਾਕੀ ਜੋ ਸਾਡੇ ਭੱਟੀ ਸਾਹਿਬ, ਜਿਨ੍ਹਾਂ ਨੇ ਇੱਕ ਵੀਡੀਓ ਪਾਈ ਆ ਜਨ ਪੰਜਾਬੀ ਨਿਊਜ਼ ਤੇ ਕਿ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋ ਚੁੱਕੀ ਆ, ਉਹ ਸਰਾਸਰ ਝੂਠ ਹੈ। ਉਹਨਾਂ ਨੇ ਇੱਕ ਟ੍ਰੇਡਮਾਰਕ ਜੋ ਲੋਗੋ ਹੈ, ਉਹ ਰਜਿਸਟਰ ਕਰਾਇਆ ਹੈ, ਠੀਕ ਆ। ਉਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਮੈਂ। ਉਹਨੇ ਆਪਣਾ ਜੋ ਲੋਗੋ ਰਜਿਸਟਰ ਕਰਾ ਲਿਆ, ਪਰ ਬੇਗਮਪੁਰਾ ਟਾਈਗਰ ਫੋਰਸ, ਜਿਸ ਦੇ ਪਿੱਛੇ ਫੋਰਸ ਲੱਗ ਗਿਆ, ਉਹ ਕਦੇ ਰਜਿਸਟਰ ਨਹੀਂ ਹੋ ਸਕਦੀ। ਔਰ ਅੱਜ ਤੱਕ ਬੇਗਮਪੁਰਾ ਟਾਈਗਰ ਫੋਰਸ ਆ ਦੋ ਰਜਿਸਟਰ ਹੋਈਆਂ, ਇੱਕ ਬੇਗਮਪੁਰਾ ਟਾਈਗਰ ਫੋਰਸ ਵੈਲਫੇਅਰ ਸੁਸਾਇਟੀ, ਦੂਜੀ ਹੈਗੀ ਆ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ।
ਤੁਹਾਡੀ ਕਿਹੜੀ ਸੁਸਾਇਟੀ ਹੈ ਜੀ ਤੁਹਾਡੀ?
ਸਾਡੀ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ ਰਜਿਸਟਰ ਕਰਾਈ ਆ। ਜੋ ਦੀਵਾਨਾ ਆ, ਉਹਨੇ ਕਰਾਈ ਆ Begampura tiger force welfare society. ਹੁਣ ਉਹ ਕਹਿ ਰਿਹਾ ਕਿ ਬੇਗਮਪੁਰਾ ਟਾਈਗਰ ਫੋਰਸ ਨੂੰ ਹੋਰ ਕੋਈ ਯੂਜ਼ ਨਹੀਂ ਕਰ ਸਕਦਾ, ਹੋਰ ਕੋਈ ਉਸਦਾ ਨਾਮ ਨਹੀਂ ਲੈ ਸਕਦਾ।
ਪਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹੀ ਮਾਜਰਾ ਤੁਹਾਡਾ ਦੋਨਾਂ ਦਾ ਆਪਸ ਵਿੱਚ ਚੱਲ ਰਿਹਾ ਹੈ।
ਹਾਂਜੀ, ਦੇਖੋ ਜੀ, ਸਾਡਾ ਕੋਈ ਵਿਵਾਦ ਹੋਇਆ ਸੀਗਾ, ਜਿਹਦੇ ਵਿੱਚ ਤਰਸੇਮ ਦੀਵਾਨਾ ਨੇ ਅਸਤੀਫਾ ਦਿੱਤਾ ਸੀਗਾ, ਜਿਸ ਦੀ ਕਾਪੀ ਸਾਡੇ ਕੋਲ ਮੌਜੂਦ ਆ, ਅਸੀਂ ਕੋਰਟ ਵਿੱਚ ਲਾਈ ਹੋਈ ਆ। ਉਹ ਕਹਿ ਰਹੇ ਆ ਨਾ ਕਿ ਅਸੀਂ ਕੋਰਟ 'ਚ ਕੇਸ ਕੀਤਾ। ਮੈਂ ਸਮਾਜ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕੇਸ ਅਸੀਂ ਕੀਤਾ ਸੀਗਾ ਔਰ ਉਸ ਕੇਸ ਵਿੱਚ ਜਿਨ੍ਹਾਂ ਨੇ ਇਹਨਾਂ ਦੀ ਸੁਸਾਇਟੀ ਰਜਿਸਟਰਡ ਕੀਤੀ ਸੀ, ਉਹਨਾਂ ਦੀ ਵੀ ਗਵਾਹੀ ਅਗਲੇ ਤਰੀਕਾਂ ਵਿੱਚ ਉਹਨਾਂ ਦੀ ਗਵਾਹੀ ਪੈਣ ਜਾ ਰਹੀ ਆ। ਉਹ ਦੱਸਣਗੇ ਕੋਰਟ ਨੂੰ, ਮਾਨਯੋਗ ਅਦਾਲਤ ਨੂੰ ਦੱਸਣਗੇ ਕੀ ਸੱਚ ਆ ਤੇ ਕੀ ਝੂਠ ਆ, ਔਰ ਉਸ ਦਾ ਫੈਸਲਾ ਉਹ ਕੋਰਟ ਕਰੇਗੀ, ਅਸੀਂ ਤੁਸੀਂ ਉਹਦਾ ਫੈਸਲਾ ਨਹੀਂ ਕਰ ਸਕਦੇ। ਬਾਕੀ ਬੇਗਮਪੁਰਾ ਟਾਈਗਰ ਫੋਰਸ ਕਿਸੇ ਦੀ ਨਹੀਂ ਆ, ਸਤਿਗੁਰੂ ਰਵਿਦਾਸ ਮਹਾਰਾਜ ਦੀ ਹੈਗੀ ਆ। ਔਰ ਇਹ ਕਹਿ ਰਿਹਾ ਕਿ 2009 ਤੋਂ ਤਰਸੇਮ ਦੀਵਾਨਾ ਚੇਅਰਮੈਨ ਆ। 2009 ਤੋਂ ਸਾਡੇ ਚੇਅਰਮੈਨ ਬਿੱਲਾ ਦਿਵਾਲ ਜੀ, ਮੈਂ, ਅਵਤਾਰ ਜੀ, ਅਸੀਂ ਤਕਰੀਬਨ 2009 ਤੋਂ ਚੱਲੇ ਆ ਰਹੇ ਹਾਂ। ਦੀਵਾਨਾ ਜੀ 2011 ਤੋਂ ਆਏ ਸੀਗੇ, ਉਸ ਤੋਂ ਬਾਅਦ ਸ਼ਾਇਦ 12 ਵਿੱਚ ਚੇਅਰਮੈਨ ਬਣੇ। 2009 ਤੋਂ ਚੇਅਰਮੈਨ ਨਹੀਂ ਹੈਗੇ ਉਹ। ਸਭ ਤੋਂ ਪਹਿਲਾਂ ਸਾਡੇ ਜੋ ਪ੍ਰਧਾਨ ਸੀਗੇ, ਹਰਵਿੰਦਰ ਸਿੰਘ ਹੀਰਾ ਜੀ ਸੀਗੇ। ਉਸ ਤੋਂ ਬਾਅਦ ਆਪਣੇ ਮੋਹਨ ਲਾਲ ਭਟੋਆ ਜੀ ਆਏ, ਫਿਰ ਨਰਿੰਦਰ ਨਹਿਰੂ ਜੀ, ਹੁਣ ਮੌਜੂਦਾ ਮੈਂ ਆ। ਔਰ ਇਹ ਗੱਲ ਕਹਿ ਰਹੇ ਆ ਕਿ ਸਾਨੂੰ ਕੱਢਿਆ ਹੋਇਆ, 2022 ਵਿੱਚ ਕੱਢਿਆ ਹੋਇਆ। ਮੈਂ ਕਹਿੰਦਾ ਕਿ ਦੱਸੋ ਕਿੱਥੇ ਮਤਾ ਪਾਇਆ ਇਹਨੇ? ਉਹ ਮੀਡੀਆ ਨੂੰ ਦਿਖਾ ਲੈਣ, ਰਜਿਸਟਰ ਦਿਖਾ ਲੈਣ ਪੁਰਾਣੇ 2009 ਦੇ ਜਿਹੜੇ ਚੱਲਦੇ ਆ, ਵੀ ਉੱਥੇ ਮਤੇ ਪਾਏ ਆ ਵੀ ਇਹਨਾਂ ਨੂੰ ਅਸੀਂ ਕੱਢਿਆ ਗਿਆ। ਨਹੀਂ ਤਾਂ ਅਸੀਂ ਮਤੇ ਦਿਖਾਉਂਦੇ ਆ, ਅਸੀਂ ਕੋਰਟ 'ਚ ਮਤੇ ਲਾਏ ਹੋਏ ਆ ਕਿ ਇਹਨਾਂ ਦਾ ਅਸਤੀਫਾ ਜਦੋਂ ਆਇਆ ਸੀਗਾ, ਅਸੀਂ ਇਹਨਾਂ ਨੂੰ ਦੋ ਮੌਕੇ ਦਿੱਤੇ, ਦੋ ਵਾਰ ਮੀਟਿੰਗ ਵੀ ਕੀਤੀ ਆ, ਇਹਨਾਂ ਨੂੰ ਸੱਦਿਆ ਗਿਆ, ਪਰ ਇਹ ਕਹਿੰਦੇ ਨਹੀਂ ਜੀ, ਮੈਂ ਬਿਲਕੁਲ ਵੀ ਮੈਂ ਫੋਰਸ ਵਿੱਚ ਨਹੀਂ ਆਉਣਾ।
ਸਾਡੇ ਕੋਲ ਹਰ ਇੱਕ ਚੀਜ਼ ਦਾ ਪ੍ਰੂਫ ਆ। ਜੇ ਇਹਨਾਂ ਕੋਲ ਪ੍ਰੂਫ ਹੈ ਤਾਂ ਇਹ ਦੇਣ, ਕਿਉਂਕਿ ਇਹਨਾਂ ਕੋਲ ਕੋਈ ਪ੍ਰੂਫ ਨਹੀਂ ਆ। ਬਾਕੀ ਕੁਛ ਮੇਰੇ ਵੀਰ ਇੱਕ ਸ਼ਰਾਰਤੀ ਅਨਸਰ ਕਹਿ ਰਿਹਾ, ਉਹਦਾ ਜਵਾਬ ਅਸੀਂ ਨਹੀਂ ਦੇਵਾਂਗੇ, ਉਹ ਕੋਰਟ ਦੇਊਗੀ। ਕਾਫੀ ਇਹਨੀ ਪਹਿਲਾਂ ਵੀ ਅਖਬਾਰਾਂ ਵਿੱਚ ਲਿਖਿਆ ਸੀਗਾ ਵੀ ਸ਼ਰਾਰਤੀ ਅਨਸਰ ਆ, ਕਿਉਂਕਿ ਬੰਦੇ ਫਿਤਰਤ ਹੁੰਦੀ ਆ। ਸਾਡੀ ਫਿਤਰਤ ਨਹੀਂ ਹੈਗੀ ਆਪਾਂ ਕਿਸੇ ਨੂੰ ਟਾਰਗੇਟ ਕਰੀਏ। ਅਸੀਂ ਸਮਾਜ ਲਈ ਕੰਮ ਕਰਨਾ, ਸਾਨੂੰ ਲੋੜ ਨਹੀਂ ਵੀ ਕੌਣ ਕੀ ਕਰ ਰਿਹਾ, ਅਸੀਂ ਤਾਂ ਦੇਖੀਦੇ ਨਹੀਂ, ਜੋ ਲਿਖਦਾ ਲਿਖੀ ਜਾਣ ਦਿਓ, ਠੀਕ ਆ। ਪਰ ਹੁਣ ਅਸੀਂ ਥੋੜ੍ਹੇ ਟਾਈਮ ਤੱਕ ਸ਼ਾਇਦ ਸੰਮਣ ਵੀ ਆ ਰਹੇ ਆ, ਜਿਹਨਾਂ ਫੇਸਬੁੱਕ 'ਤੇ ਗਾਲਾਂ ਕੱਢੀਆਂ ਸੀਗੀਆਂ ਜਾਂ ਸ਼ਰਾਰਤੀ ਅਨਸਰ ਲਿਖਿਆ ਅਖਬਾਰਾਂ ਵਿੱਚ, ਸਾਰਾ ਸੰਮਣ ਆ ਰਹੇ ਆ ਮਾਨਯੋਗ ਅਦਾਲਤ ਪਾਸੋਂ। ਬਸ ਕੁਛ ਇਸ ਮਹੀਨੇ ਅਗਲੇ ਮਹੀਨੇ ਤੱਕ ਪਹੁੰਚ ਜਾਣਗੇ ਔਰ ਉਹਨਾਂ ਦਾ ਜਵਾਬ ਉਹਨਾਂ ਨੂੰ ਕੋਰਟ ਵਿੱਚ ਦੇਣਾ ਪਊਗਾ।
ਹੁਣ ਜਿਸ ਤਰ੍ਹਾਂ ਨਾਲ ਭਾਜੀ ਹੁਣ ਤਰਸੇਮ ਦੀਵਾਨਾ ਜੀ ਵੱਲੋਂ ਜਿਹੜਾ ਹੈ ਕਿਹਾ ਗਿਆ ਕਿ ਉਹਨਾਂ ਵੱਲੋਂ ਜਿਹੜੀ tiger force, Begampura tiger force registered ਕਰਵਾਈ ਗਈ ਹੈ, ਪੇਟੈਂਟ ਕਰਵਾਈ ਗਈ ਹੈ, ਉਹਦੇ ਤੇ ਤੁਹਾਡੀ ਕੀ ਟਿੱਪਣੀ ਆ ਕਿ ਉਹਨਾਂ ਦੇ ਜਿਹੜੇ ਲੱਡੂ ਵੰਡਣੇ ਹੈਗੇ ਆ ਉਹ ਤੁਹਾਨੂੰ ਜਾਇਜ਼ ਨਹੀਂ ਲੱਗਦੇ ਜੀ?
ਕਹਿੰਦੇ ਲੱਡੂ ਖਾ ਕੇ ਚਵਾਰੇ ਵਿੱਚੋਂ ਨਿਕਲੀ ਤੇ ਕੀੜਿਆਂ ਨੇ ਪੈਰ ਦੱਬ ਲਈ। ਲੋਕਾਂ ਨੂੰ ਗੁੰਮਰਾਹ ਅਸੀਂ ਨਹੀਂ ਕਰ ਸਕਦੇ। ਹੁਣ ਲੋਕ, ਸਾਡਾ ਸਮਾਜ ਆ ਪੜ੍ਹ ਲਿਖ ਚੁੱਕਾ ਆ, ਜਾਗਰੂਕ ਆ। ਅਸੀਂ ਜਿੰਨਾ ਮਰਜ਼ੀ ਕਹੀ ਜਾਈਏ, ਅਸੀਂ ਗੁੰਮਰਾਹ ਨਹੀਂ ਕਰ ਸਕਦੇ। ਲੋਕਾਂ ਨੂੰ ਪਤਾ ਆ ਸੱਚ ਕੀ ਆ ਤੇ ਝੂਠ ਕੀ ਆ। ਅਸੀਂ ਜੋ ਮਰਜ਼ੀ ਕਹੀਏ, ਜੋ ਇਹ ਕਹਿ ਰਹੇ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋਈ ਆ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਬੇਗਮਪੁਰਾ ਟਾਈਗਰ ਫੋਰਸ ਜਿਸ ਦਾ ਵੀ ਫੋਰਸ ਲੱਗਾ ਆ, ਉਹ ਕਦੀ ਵੀ ਰਜਿਸਟਰਡ ਨਹੀਂ ਹੁੰਦੀ। ਤੇ
ਜੇ ਹੁਣ ਆਪਾਂ ਗੱਲ ਕਰਦੇ ਹਾਂ ਭਾਜੀ, ਤੁਹਾਡੀ ਵੀ ਸੁਸਾਇਟੀ ਤੁਸੀਂ ਕਹਿੰਦੇ ਰਜਿਸਟਰਡ ਹੈ, ਉਹਨਾਂ ਦੀ ਵੀ ਸੁਸਾਇਟੀ ਰਜਿਸਟਰਡ ਹੈਗੀ ਆ, ਫਿਰ ਹੁਣ ਇਹਦੇ ਵਿੱਚ ਮਾਜਰਾ ਕੀ ਹੈ ਜੀ ਕਿ ਇਸ ਗੱਲ ਪੱਖੋਂ ਜਿਹੜਾ ਤੁਹਾਡੇ ਵਿੱਚ ਜਿਹੜੀ ਆ ਉਹ ਜਿਹੜੀ ਆ ਆਪਸੀ ਸਹਿਮਤੀ ਜਿਹੜੀ ਉਹ ਨਹੀਂ ਬਣਦੀ, ਕਿਉਂਕਿ ਜੇ ਉਹਨਾਂ ਦੀ ਸੁਸਾਇਟੀ ਰਜਿਸਟਰਡ ਕਰਵਾਈ ਹੈ, ਤੁਸੀਂ ਵੀ ਸੁਸਾਇਟੀ ਰਜਿਸਟਰਡ ਕਰਵਾਈ ਹੈ, ਕਿਉਂਕਿ ਨਾਮ ਤਾਂ ਹੁਣ ਦੋਨਾਂ ਦਾ ਬੇਗਮਪੁਰਾ ਟਾਈਗਰ ਫੋਰਸ ਹੀ ਚੱਲਣਾ ਆ।
ਬਿਲਕੁਲ ਜੀ।
ਉਹਨਾਂ ਦਾ Begampura tiger force welfare society ਚੱਲੇਗਾ ਜਾਂ ਤੁਹਾਡਾ ਸੇਵਾ ਸੁਸਾਇਟੀ ਚੱਲੇਗਾ ਨਾ। ਤੇ ਹੁਣ ਇੱਥੇ ਇਹਦੇ ਵਿੱਚ ਮਤਲਬ ਕਹਿ ਲਈਏ ਕਿ ਹੁਣ ਕਿਸ ਤਰ੍ਹਾਂ ਨਾਲ ਆਪਾਂ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਕਰ ਸਕਦੇ ਹਾਂ?
ਦੇਖੋ ਜੀ, ਇਹਦਾ ਸਹੀ ਜਵਾਬ ਤਾਂ ਉਹ ਦੇਣਗੇ। ਸਾਡੇ ਵਾਲੀ ਸਾਈਡ ਤੋਂ ਕੋਈ ਵੀ ਪੱਤਰਕਾਰ ਭਰਾ ਕਹਿ ਦੇਵੇ, ਕੋਈ ਸਮਾਜ ਦਾ ਬੰਦਾ ਕਹਿ ਦੇਵੇ, ਅਸੀਂ ਉਹਨਾਂ ਤੇ ਕਦੇ ਕਿੰਤੂ ਪਰੰਤੂ ਕੀਤੀ ਹੋਵੇ। ਉਹ ਖਬਰਾਂ ਲਗਾਉਂਦੇ ਆ, ਉਹਨੇ ਆਪਣੀ Begampura tiger force welfare society register ਕਰਾਈ ਆ, ਲਗਾਈ ਜਾਣ, ਸਾਨੂੰ ਕੋਈ ਆਪੱਤੀ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਪ੍ਰੋਬਲਮ ਤਾਂ ਉਹਨਾਂ ਨੂੰ ਆ। ਹੁਣ ਇੱਕ ਬੰਦਾ ਅਸਤੀਫਾ ਦੇ ਕੇ ਉਹਨੂੰ ਕੀ ਲੋੜ ਆ, ਫਿਰ ਉਹ ਲੜ ਰਿਹਾ ਕਿ ਮੈਨੇ ਜੀ ਮੈਂ ਹੀ ਚੇਅਰਮੈਨ ਆ, ਮੈਂ ਹੀ ਚੇਅਰਮੈਨ ਆ। ਇਹ ਕੀ ਮਿਲਦਾ ਇੱਦਾਂ ਦਾ? ਇਹ ਸਮਾਜ ਸੇਵਾ ਹੈ ਨਾ।
ਤੇ ਉਹ ਤਾਂ ਕਹਿੰਦੇ ਕਿ ਅਸੀਂ ਸਮਾਜ ਸੇਵਾ ਕਰਦੇ ਹਾਂ ਜੀ, 2009 ਤੋਂ ਕਰ ਰਹੇ ਹਾਂ, ਕਹਿੰਦੇ ਅੱਗੇ ਵੀ ਕਰਾਂਗੇ ਜੀ ਸਮਾਜ ਸੇਵਾ।
ਨਹੀਂ ਦੇਖੋ, ਸਮਾਜ ਸੇਵਾ ਕਰਨ, ਅਸੀਂ ਤਾਂ ਕਦੇ ਨਹੀਂ ਕਹਿੰਦੇ ਵੀ ਨਾ ਕਰਨ। ਉਹਨੇ ਇਹ ਬਣਾਈ ਆ ਸੇਵਾ, ਆਪਣੀ ਸੇਵਾ ਸੁਸਾਇਟੀ ਬਣਾਈ ਆ ਜਾਂ ਵੈਲਫੇਅਰ ਸੁਸਾਇਟੀ ਬਣਾਈ ਆ, ਉਹ ਕਰਨ।
ਉਹਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਅਸੀਂ ਪਹਿਲਾਂ ਉਹਨਾਂ ਨੂੰ ਕਿਹਾ, ਯਾਰ ਠੀਕ ਆ, ਤੁਸੀਂ ਬਣਾ ਲਈ ਆ, ਸਾਨੂੰ ਕੋਈ ਇਤਰਾਜ਼ਗੀ ਨਹੀਂ ਆ, ਤੁਸੀਂ ਆਪਣਾ ਕੰਮ ਕਰੀ ਜਾਓ, ਸਾਨੂੰ ਆਪਣਾ ਕੰਮ ਕਰਨ ਦਿਓ। ਪਰ ਪਤਾ ਨਹੀਂ ਮੈਨੂੰ ਸਮਝ ਨਹੀਂ ਆ ਰਹੀ ਕਿ ਉਹ ਕਿਉਂ ਬਾਰ-ਬਾਰ ਕਹਿ ਰਹੇ ਜੀ ਬੇਗਮਪੁਰਾ ਟਾਈਗਰ ਫੋਰਸ ਸਾਡੀ ਆ, ਬਸ ਸਾਡੀ ਆ। ਹੁਣ ਇਹ ਗੱਲ ਮੈਨੂੰ ਦੱਸਿਓ, ਸਤਿਗੁਰੂ ਰਵਿਦਾਸ ਜੀ ਮਹਾਰਾਜ ਨਾਂ ਤੇ ਕਿੰਨੀਆਂ ਕੁ ਸੰਸਥਾਵਾਂ ਬਣੀਆਂ ਆ, ਕਿੰਨੇ ਗੁਰਦੁਆਰੇ ਰਜਿਸਟਰ ਹੋਏ ਆ? ਹੁਣ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਡਗਾਣਾ ਕਲਾਂ ਜਾਂ ਸ੍ਰੀ ਗੁਰੂ ਰਵਿਦਾਸ ਸਭਾ ਕੋਈ ਹੋਰ, ਹੁਣ ਕੀ ਗੁਰੂ ਰਵਿਦਾਸ ਮਹਾਰਾਜ ਰਜਿਸਟਰ ਹੋ ਗਏ? ਉਹਦਾ ਫਿਰ ਜਿਹਨੇ ਰਜਿਸਟਰ ਕਰਾ ਲਿਆ, ਉਹਦਾ ਕਹੂਗਾ ਯਾਰ ਗੁਰੂ ਰਵਿਦਾਸ ਮਹਾਰਾਜ ਮੈਂ ਰਜਿਸਟਰ ਕਰਾ ਲਿਆ ਵੀ ਮੈਂ ਹੋਰ ਕਿਸੇ ਨੂੰ ਨਾਂ ਨਹੀਂ ਲੈਣ ਦੇਣਾ, ਇਹ ਤਾਂ ਹੋ ਸਕਦਾ? ਠੀਕ ਹੈ ਜੀ। ਕੋਈ ਗੁਰੂ ਰਵਿਦਾਸ ਮਹਾਰਾਜ ਜਿੱਦਾਂ ਇਸ ਤਰ੍ਹਾਂ ਬੇਗਮਪੁਰਾ ਟਾਈਗਰ ਫੋਰਸ ਆ, ਅੱਜ ਪਹਿਲਾਂ ਉਹਨੇ ਕਰਾਈ ਸੀਗੀ ਵੈਲਫੇਅਰ ਸੁਸਾਇਟੀ, ਅਸੀਂ ਸੇਵਾ ਸੁਸਾਇਟੀ ਕਰਾ ਲਈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਹੋਰ ਵੀ ਕਰਾ ਲਵੇ। ਹਰ ਇੱਕ ਨੂੰ ਰਾਈਟ ਆ, ਕਾਨੂੰਨ ਹੈ ਉਹ, ਅਸੀਂ ਕਿਸੇ ਰੋਕ ਨਹੀਂ ਸਕਦੇ ਵੀ ਤੂੰ ਕਿਉਂ ਕਰਾਈ ਆ। ਠੀਕ ਆ, ਕੰਮ ਸਮਾਜ ਲਈ ਕਰਨਾ। ਬਾਕੀ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਕਿ ਸਾਨੂੰ ਸਫਾਈ ਦੇਣ ਦੀ ਲੋੜ ਨਹੀਂ ਆ, ਸਮਾਜ ਨੂੰ ਪਤਾ। ਮੈਂ ਲੱਖ ਵਾਰੀ ਕਹਾਂ ਵੀ ਨਹੀਂ ਜੀ, ਅਸ਼ੋਕ ਸਰਨ ਬਹੁਤ ਮੇਰੀ ਬਹੁਤ ਇੱਜ਼ਤ ਆ, ਮੈਂ ਸਮਾਜ ਲਈ ਬਹੁਤ ਕੰਮ ਕਰਦਾ, ਮੈਂ ਬਹੁਤ ਕਹਿਣਾ, ਪਰ ਸਮਾਜ ਨੂੰ ਪਤਾ ਕਿ ਮੈਂ ਕੀ ਕਰਦਾ, ਸਮਾਜ ਦੇ ਅੰਦਰ ਮੇਰੀ ਕਿੰਨੀ ਕੁ ਇੱਜ਼ਤ ਆ, ਸ਼ਹਿਰ ਦੇ ਅੰਦਰ ਬਾਕੀ ਸੰਸਥਾਵਾਂ ਵਿੱਚ ਮੇਰੀ ਕਿੰਨੀ ਕੁ ਇੱਜ਼ਤ ਆ, ਇਹ ਤਾਂ ਉਹਨਾਂ ਨੂੰ ਪਤਾ, ਬੰਦੇ ਨੂੰ ਨਹੀਂ ਪਤਾ ਹੁੰਦਾ, ਮੈਨੂੰ ਨਹੀਂ ਪਤਾ। ਮੈਂ ਤਾਂ ਕਹਿਣਾ ਜੀ ਮੈਂ ਬਹੁਤ ਵਧੀਆ ਜੀ, ਮੈਂ ਬਹੁਤ ਚੰਗਾ। ਅੱਜ ਤਾਂ ਦੇਖਿਆ ਕਿਸੇ ਨੇ ਬੇ ਚੋਰ ਕਹਿੰਦਾ ਮੈਂ ਚੋਰੀ ਕੀਤੀ ਆ? ਕੋਈ ਨਹੀਂ ਕਹਿੰਦਾ ਕਿ ਮੈਂ ਮਾੜਾ, ਸਾਰੇ ਆਪਣੇ ਆਪ ਨੂੰ ਚੰਗਾ ਹੀ ਕਹਿੰਦੇ ਆ। ਹੁਣ ਇਹ ਤਾਂ ਮੈਂ ਪਹਿਲਾਂ ਕਹਿ ਚੁੱਕਾ ਵੀ ਸਮਾਜ ਨੂੰ ਪਤਾ ਕੌਣ ਚੰਗਾ ਤੇ ਕੌਣ ਮਾੜਾ।
ਤੇ ਕੀ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਦੋਨੇ ਜਿਹੜੀਆਂ ਬੇਗਮਪੁਰਾ ਟਾਈਗਰ ਫੋਰਸ ਹੈਗੀਆਂ, ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਮਾਜ ਭਲਾਈ ਦੇ ਕੰਮ ਕਰਨਗੀਆਂ?
ਦੇਖੋ ਜੀ, ਅਸੀਂ ਤਾਂ ਕਦੇ ਮਨਾ ਨਹੀਂ ਕੀਤਾ ਸੀਗਾ। ਅਸੀਂ ਤਾਂ ਹੁਣ ਸਾਡੇ ਨਾਲ ਤਕਰੀਬਨ ਜਿੰਨੀਆਂ ਸ਼ਹਿਰ ਦੀਆਂ ਸੰਸਥਾਵਾਂ ਹੈਗੀਆਂ, ਚਾਹੇ ਗੁਰੂ ਰਵਿਦਾਸ ਟਾਈਗਰ ਫੋਰਸ ਆ, ਹੋਰ ਜਿੰਨੀਆਂ ਸੰਸਥਾਵਾਂ ਬਣੇ ਸਾਡੇ ਨਾਲ ਰਲ ਕੇ ਕੰਮ ਕਰਦੀਆਂ, ਠੀਕ ਆ, ਤੇ ਉਹ ਵੀ ਕੰਮ ਕਰਨ, ਸਾਨੂੰ ਕੀ ਇਤਰਾਜ਼ ਆ? ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਆ। ਕੋਈ ਦੇਖਾ ਜੇ ਆਪਾਂ ਸਮਾਜ ਲਈ ਕੰਮ ਕਰਨਾ, ਫਿਰ ਇਕੱਠੇ ਹੋ ਕੇ ਚੱਲਣਾ ਹੀ ਬਿਹਤਰ ਆ। ਜੇ ਅਸੀਂ ਆਪਣੀ ਆਪਣੀ ਡਫਲੀ ਵਜਾਉਣੀ ਆ, ਆਪਣੇ ਪਰਸਨਲ ਆਪਣੇ ਫਾਇਦੇ ਵਾਸਤੇ ਕੰਮ ਕਰਨਾ, ਤਾਂ ਜਿਹੜਾ ਬੰਦਾ ਪਰਸਨਲ ਫਾਇਦੇ ਵਾਸਤੇ ਕੰਮ ਕਰਦਾ ਨਾ, ਉਹ ਕਦੀ ਕਿਸੇ ਨਾਲ ਇਕੱਠਾ ਨਹੀਂ ਹੋਊਗਾ ਜੀ। ਉਹ ਨਹੀਂ ਚਾਹੂਗਾ ਕਿ ਮੈਂ ਇਕੱਠਾ ਹੋ ਕੇ ਕੰਮ ਕਰਾਂ। ਜਿਹੜਾ ਬੰਦਾ ਵਾਕਿਆ ਹੀ ਦਿਲੋਂ ਸਮਾਜ ਲਈ ਕੰਮ ਕਰਦਾ, ਉਹ ਬੰਦਾ ਹੀ ਚਾਹੂਗਾ ਯਾਰ ਠੀਕ ਆ, ਸਮਾਜ ਇਕੱਠਾ ਇਕੱਠਾ ਹੋਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਹੈਗਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਠੀਕ ਆ, ਸਾਡਾ ਪੜ੍ਹਦਾ ਗਿਆ ਔਰ ਸ਼ਾਇਦ ਜੁੜੇ ਨਹੀਂ ਆਪਾਂ। ਜੇ ਆਪਾਂ ਇਕੱਲੇ ਇਕੱਲੇ ਆ, ਆਪਾਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਸੁਪਨੇ ਪੂਰੇ ਕੀਤੇ ਜਾਣ, ਜੁੜੀਏ, ਜੁੜ ਕੇ ਸੰਘਰਸ਼ ਕਰੀਏ ਤਾਂ ਜੋ ਸਾਡੇ ਸਮਾਜ ਦਾ ਕੋਈ ਭਲਾ ਹੋ ਸਕੇ।
ਹੁਣ ਜੇਕਰ ਗੱਲ ਕਰਦੇ ਹਾਂ ਭਾਜੀ, ਦੇਖੋ ਜਿਹੜੀ ਸਮਾਜ ਸੇਵੀ ਜਥੇਬੰਦੀਆਂ ਆਉਂਦੀਆਂ, ਉਹਨਾਂ ਦਾ ਕੰਮ ਹੁੰਦਾ ਸਮਾਜ ਨੂੰ ਜੋੜਨਾ। ਜਦੋਂ ਅਸੀਂ ਖੁਦ ਹੀ ਟੁੱਟੇ ਹੋਵਾਂਗੇ ਤਾਂ ਸਮਾਜ ਨੂੰ ਕਿੱਦਾਂ ਜੋੜ ਸਕਾਂਗੇ ਆਪਾਂ?
ਦੇਖੋ ਜੀ, ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਸ਼ਬਦ ਆ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ।
ਅਸੀਂ ਤਾਂ ਉਸ ਸ਼ਬਦ ਤੇ ਕੰਮ ਕਰਨਾ ਚਾਹੁੰਦੇ ਹਾਂ, ਉਹ ਸ਼ਬਦ ਤੇ ਪਹਿਰਾ ਦੇਣਾ ਚਾਹੁੰਦੇ ਹਾਂ। ਅਸੀਂ ਕਦੀ ਨਹੀਂ ਕਿਹਾ ਕਿ ਅਸੀਂ ਵੱਖ ਹੋ ਕੇ ਕੰਮ ਕਰਨਾ ਕਿਸੇ ਤੋਂ। ਅਸੀਂ ਕਦੇ ਕਿਸੇ ਨੂੰ ਅਸਤੀਫਾ ਨਹੀਂ ਦਿੱਤਾ। ਅਸੀਂ ਕਦੇ ਇਹ ਨਹੀਂ ਕਿਹਾ ਵੀ ਅਸੀਂ ਅਲੱਗ ਜਥੇਬੰਦੀ ਬਣਾ ਕੇ। ਉਹ ਇੱਕ ਬੰਦਾ ਕੱਲ੍ਹ ਆ ਕੇ 2022 'ਚ ਆ ਕੇ ਕਹਿ ਰਿਹਾ ਮੈਂ 2009 ਤੋਂ ਆ। ਜੇ 2009 ਦੇਖਿਆ ਨਹੀਂ ਕਿਸੇ ਨੇ ਉਹਨੂੰ। ਜੇ ਬੰਦਾ 2009 ਤੋਂ, ਅਸੀਂ 2009 ਤੋਂ ਕੰਮ ਕਰਦੇ ਹਾਂ, ਲੋਕਾਂ ਨੇ ਦੇਖਿਆ ਆ, ਲੋਕ ਸਾਨੂੰ ਜਾਣਦੇ ਆ। ਉਹ ਦੇਖੋ, ਜੇ ਆਪਾਂ ਨਾ ਗੁਰੂ ਮਹਾਰਾਜ ਦਾ ਨਾਮ ਲੈਣਾ, ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈਣਾ, ਫਿਰ ਤਾਂ ਝੂਠ ਨਹੀਂ ਚੱਲਦਾ। ਸੱਚ ਬੋਲੋ ਯਾਰ, ਕੋਈ ਚੱਕਰ ਨਹੀਂ ਆ। ਸੱਚ ਬੋਲ ਕੇ ਚੱਲੋ, ਸਮਾਜ ਨੂੰ ਪਤਾ ਆ। ਜਿੰਨਾ ਮਰਜ਼ੀ ਝੂਠ ਬੋਲੀਏ ਆਪਾਂ, ਅਸੀਂ ਆਪਣੇ ਕੋਲ ਝੂਠ ਬੋਲ ਸਕਦੇ ਆ, ਆਪਾਂ ਸਮਾਜ ਨੂੰ ਗੁੰਮਰਾਹ ਕਰ ਸਕਦੇ ਆ ਜਿੱਦਾਂ ਕੁਝ ਲੋਕ ਕਰਦੇ ਪਏ ਆ, ਪਰ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਹੈ ਨਾ, ਉਹਨਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ, ਕਿਉਂਕਿ
ਤੇ ਸਰ, ਤਰਸੇਮ ਦੀਵਾਨਾ ਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਹੁਣ ਕੋਈ ਧਰਨਾ ਪ੍ਰਦਰਸ਼ਨ ਕਰੋਗੇ ਤਾਂ ਤੁਹਾਡੇ ਤੇ ਮਾਮਲੇ ਦਰਜ ਕੀਤੇ ਜਾਣਗੇ।
ਉਹਨੇ ਕਿਹਾ ਕਿ ਜੋ ਬੇਗਮਪੁਰਾ ਟਾਈਗਰ ਫੋਰਸ ਦਾ ਨਾਮ ਲਊਗਾ, ਉਹ 'ਤੇ ਮੈਂ ਕੋਰਟ ਕੇਸ ਕਰੂੰਗਾ, ਹਨਾ। ਮੈਂ ਹੁਣ ਲੈਤਾ, ਕਰ ਲਿਆ ਵੀ ਕੋਰਟ ਕੇਸ। ਮੈਂ ਕਹਿੰਦਾ ਮੈਂ ਕੌਮੀ ਪ੍ਰਧਾਨ ਬੇਗਮਪੁਰਾ ਟਾਈਗਰ ਫੋਰਸ ਦਾ, ਸਾਡੇ ਬਿੱਲਾ ਜੀ ਚੇਅਰਮੈਨ ਆ, ਸਾਡੇ ਅਵਤਾਰ ਜੀ ਹੈਗੇ ਆ ਜਨਰਲ ਸਕੱਤਰ ਆ, ਸਾਡੇ ਜੱਸੀ ਸਿੰਗੜੀਵਾਲ ਜੀ।
ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਤਰ੍ਹਾਂ ਨਾਲ ਤੁਸੀਂ ਪਹਿਲਾਂ ਕੰਮ ਕਰਦੇ ਸੀ, ਹੁਣ ਵੀ ਉਸੇ ਤਰ੍ਹਾਂ ਦਾ ਕੰਮ ਤੁਹਾਡੇ ਜਾਰੀ ਰਹਿਣਗੇ?
ਸਾਡੇ ਕੰਮ ਜਾਰੀ ਰਹਿਣਗੇ ਜੀ। ਜੋ ਸਾਨੂੰ ਕੋਰਟ ਤੋਂ, ਮਾਨਯੋਗ ਅਦਾਲਤ ਤੋਂ ਆਰਡਰ ਆਵੇਗਾ, ਹੁਕਮ ਆ ਗਿਆ, ਉਹ ਸਾਡੇ ਸਿਰ ਮੱਥੇ। ਕਿਉਂ ਅਸੀਂ ਜੇ ਕਾਨੂੰਨ ਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਬਣਾਇਆ ਹੋਇਆ, ਅਗਰ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਮੰਨਦੇ ਹਾਂ, ਫਿਰ ਉਹਦੇ ਕਾਨੂੰਨ ਨੂੰ ਮੰਨਣਾ ਵੀ ਸਾਡਾ ਧਰਮ ਬਣਦਾ। ਸੋ ਜੋ ਮਾਨਯੋਗ ਅਦਾਲਤ ਸਾਨੂੰ ਹੁਕਮ ਦੇਵੇਗੀ, ਉਹ ਸਾਡੇ ਸਿਰ ਮੱਥੇ ਹੋਵੇਗਾ।
ਮਤਲਬ ਕਿ ਅੱਜ ਜਿਹੜਾ ਤੁਹਾਡਾ ਇਤਰਾਜ਼ ਇਹੀ ਸੀਗਾ ਕਿ ਉਹਨਾਂ ਵੱਲੋਂ, ਤਰਸੇਮ ਦੀਵਾਨਾ ਜੀ ਵੱਲੋਂ ਇਹ ਤੁਹਾਨੂੰ ਇਹੀ ਕਿਹਾ ਗਿਆ ਕਿ ਇਹ ਜਿਹੜਾ ਬੇਗਮਪੁਰਾ ਟਾਈਗਰ ਫੋਰਸ ਦਾ ਨਾਮ ਜਿਹੜਾ ਯੂਜ਼ ਕਰਨ ਵਾਲੇ ਜਿਹੜੇ ਆ ਬੰਦੇ ਆ, ਉਹਨਾਂ ਤੇ ਅਸੀਂ ਜਿਹੜੀ ਕਾਰਵਾਈ ਕਰਾਂਗੇ।
ਹਾਂ, ਠੀਕ ਹੈ, ਮੈਂ ਤਾਂ ਕਹਿੰਦਾ ਜੀ ਕਾਰਵਾਈ ਕਰਨ, ਕਿਉਂਕਿ
ਤੁਹਾਨੂੰ ਇਸੇ ਗੱਲ ਦਾ ਇਤਰਾਜ਼ ਹੈ ਉਹਨਾਂ ਦਾ ਅੱਜ?
ਸਾਨੂੰ ਇਤਰਾਜ਼ ਇਸੇ ਗੱਲ ਦਾ, ਹਾਂਜੀ ਬਿਲਕੁਲ ਇਸ ਗੱਲ ਦਾ ਇਤਰਾਜ਼ ਆ ਕਿ ਦੇਖੋ, ਉਹ ਕਹਿ ਰਿਹਾ ਕਿ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋ ਚੁੱਕੀ ਆ, ਤੇ ਵੀਡੀਓ ਦੇਖੀ ਹੋਣੀ ਆ, ਉਹ 'ਚ ਕਿਹਾ ਵੀ ਬੇਗਮਪੁਰਾ ਟਾਈਗਰ ਫੋਰਸ ਰਜਿਸਟਰਡ ਹੋ ਚੁੱਕੀ ਆ। ਮੈਂ ਫਿਰ ਕਹਿੰਦਾ ਕਿ ਬੇਗਮਪੁਰਾ ਟਾਈਗਰ ਫੋਰਸ ਕਦੇ ਵੀ ਰਜਿਸਟਰਡ ਨਹੀਂ ਹੋ ਸਕਦੀ, ਨਾ ਆਉਣ ਵਾਲੇ ਸਮੇਂ 'ਚ ਹੋਣੀ ਆ। Begampura tiger force welfare society Tarsem ਦੀਵਾਨੇ ਨੇ ਰਜਿਸਟਰ ਕਰਾਈ ਆ ਔਰ ਅਸੀਂ ਬੇਗਮਪੁਰਾ ਟਾਈਗਰ ਫੋਰਸ ਸੇਵਾ ਸੁਸਾਇਟੀ ਰਜਿਸਟਰ ਕਰਾਈ ਆ। ਅਸੀਂ ਕਹਿੰਦੇ ਆ ਵੀ ਆਪਣਾ ਕੰਮ ਕਰੀ ਜਾਓ, ਤੁਸੀਂ ਸਮਾਜ ਦੀ ਸੇਵਾ ਕਰਨੀ ਕਰੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਆ। ਇਤਰਾਜ਼ ਉਹਨਾਂ ਨੂੰ ਆ ਵੀ ਇਹ ਕੰਮ ਕਿਉਂ ਕਰਦੇ ਆ ਇਹ ਸਮਾਜ ਲਈ। ਪਤਾ ਨਹੀਂ ਮੈਨੂੰ ਸਮਝ ਨਹੀਂ ਇਤਰਾਜ਼ ਕਿਸ ਚੀਜ਼ ਦੀ ਆ। ਠੀਕ ਆ, ਤੁਸੀਂ ਕੰਮ ਕਰੋ, ਆਪਾਂ ਤੁਹਾਡੇ ਕੰਮ 'ਚ ਕਦੀ ਵੀ ਰੋੜਾ ਬਣਾਂਗੇ, ਕਦੀ ਵੀ ਕਿੰਤੂ ਪਰੰਤੂ ਕਰਾਂਗੇ, ਕੋਈ ਖਬਰ ਲਵਾਵਾਂਗੇ, ਫਿਰ ਤੁਸੀਂ ਕਹੋ ਸਾਨੂੰ ਵੀ ਸਭ ਤੋਂ ਜੈਲਸ ਕਰਦੇ ਆ। ਜੈਲਸੀ ਉਹਨਾਂ ਦੇ ਅੰਦਰ ਆ, ਕਿਉਂ ਆ ਇਹ ਤਾਂ ਹੁਣ ਉਹ ਜਾਣਦੇ ਆ, ਫਿਰ ਜਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜਾਣਦੇ ਆ।
ਤੇ ਜਿਸ ਤਰ੍ਹਾਂ ਨਾਲ ਭਾਜੀ ਉਹਨਾਂ ਵੱਲੋਂ ਇੱਕ ਪੇਟੈਂਟ ਆਪਣਾ ਕਰਵਾਇਆ ਗਿਆ, ਲੋਗੋ ਕਰਵਾਇਆ ਗਿਆ, ਤੁਸੀਂ ਵੀ ਆਪਣਾ ਲੋਗੋ ਪੇਟੈਂਟ ਕਰਵਾ ਕੇ ਆਪਣਾ ਕੰਮ ਕਰੀਏ, ਉਹਦੇ ਵਿੱਚ ਇਤਰਾਜ਼ਗੀ ਵਾਲੀ ਕਿਹੜੀ ਗੱਲ?
ਹਾਂ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਮੈਂ ਪਹਿਲਾਂ ਕਿਹਾ, ਉਹਨੇ ਲੋਗੋ ਰਜਿਸਟਰ ਕਰਾ ਲਿਆ, ਸਾਨੂੰ ਕੋਈ ਇਤਰਾਜ਼ਗੀ ਨਹੀਂ ਆ। ਅਸੀਂ ਲੋਗੋ ਨਹੀਂ ਲਾਵਾਂਗੇ। ਉਹਨੇ ਲੋਗੋ ਰਜਿਸਟਰ ਕਰਾ ਲਿਆ, ਆਪਾਂ ਨਹੀਂ ਲਾਵਾਂਗੇ, ਸਾਨੂੰ ਕੋਈ ਇਤਰਾਜ਼ਗੀ ਨਹੀਂ। ਕਰਾ ਲਿਆ, ਠੀਕ ਹੈ, ਵਧੀਆ ਕੀਤਾ ਨਹੀਂ, ਅਸੀਂ ਉਹਨੂੰ ਚੇਂਜ ਕਰ ਲਵਾਂਗੇ। ਚੇਂਜ ਤਾਂ ਕਰ ਸਕਦੇ ਆਪਾਂ, ਉਹ ਨਹੀਂ ਲਾ ਸਕਦੇ, ਚੇਂਜ ਕਰ ਸਕਦੇ ਆਪਾਂ। ਪਰ ਆਹ ਬੇਗਮਪੁਰਾ ਟਾਈਗਰ ਫੋਰਸ ਹੈ ਨਾ, ਉਹ ਨਹੀਂ ਚੇਂਜ ਹੋਣੀ। ਉਹ ਤਾਂ ਅਸੀਂ ਕੰਮ ਕਰਦੇ ਆ ਰਹੇ 2009 ਤੋਂ, ਅੱਗੇ ਵੀ ਕਰੀ ਜਾਣਾ। ਔਰ ਜਦੋਂ ਕਿ ਸਾਡੇ ਸਾਹ ਆ, ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਚਾਹਣਗੇ, ਅਸੀਂ ਸਮਾਜ ਲਈ ਕੰਮ ਕਰਾਂਗੇ ਔਰ ਬੇਗਮਪੁਰਾ ਟਾਈਗਰ ਫੋਰਸ ਦੇ ਝੰਡੇ ਹੇਠ ਹੀ ਕੰਮ ਕਰਾਂਗੇ।